ਗੁਰਦਾਸਪੁਰ ਦੇ ਬਹਿਰਾਮਪੁਰ ਅਸੀਂ ਪਹੁੰਚੇ ਹਾਂ ਜੀ। ਸੋ ਬਹਿਰਾਮਪੁਰ ਸਿਵਲ ਹਸਪਤਾਲ ਦੇ ਲਾਗੇ ਹਾਂ ਜੀ। ਸੋ ਹਾਲਾਤ ਇੱਥੇ ਵੀ ਬਹੁਤ ਜ਼ਿਆਦਾ ਮਾੜੇ ਨੇ, ਚਾਰੋਂ ਬੰਨੇ ਪਾਣੀ ਪਾਣੀ ਜਿਹੜਾ ਖੜਾ ਵਾ। ਸੋ ਬਹਿਰਾਮਪੁਰ ਦੇ ਵਸਨੀਕ ਜਿਹੜੇ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਮਾਂ ਹੰਢਾਇਆ ਜੀ। ਸੋ ਗੱਲਬਾਤ ਕਰ ਲੈਣੇ ਆ। ਭਾਜੀ, ਜੇ ਗੱਲ ਕਰੀਏ ਅਸੀਂ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਅਠਾਸੀ ਚ ਮੇਰੇ ਹਿਸਾਬ ਨਾਲ ਪਾਣੀ ਆਇਆ ਸੀ, ਅਠਾਸੀ ਤੋਂ ਬਾਅਦ ਜਿਹੜਾ ਇਹ ਹੁਣ ਪਾਣੀ ਆਇਆ ਵਾ ਜੀ।
ਹਾਂਜੀ, ਇਹ ਜੀ ਅਠਾਸੀ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਇੰਨੇ ਵੱਡੇ ਲੈਵਲ ਤੇ ਪਾਣੀ ਦਾ ਇੱਥੇ ਪਹੁੰਚਣਾ।
ਹਾਂ ਜੀ,
ਅਜੇ ਵੀ ਕਹਿੰਦੇ ਪਏ ਆ ਇਸ ਪ੍ਰਸ਼ਾਸਨ ਵੱਲੋਂ ਕਿ ਰਾਤ ਨੂੰ ਪਾਣੀ ਛੱਡਣਾ ਔਰ ਹੋਰ ਆਉਣਾ, ਪਤਾ ਨਹੀਂ ਉਦੋਂ ਕੀ ਬਣੇਗਾ।
ਰਾਤ ਨੂੰ। ਅੱਛਾ ਜੀ,
ਤੇ ਹੁਣ ਤੱਕ ਫਸਲ ਤੇ ਬਿਲਕੁਲ ਬਰਬਾਦ ਹੈ ਇੱਥੇ, ਉਹਦਾ ਤੇ ਕੋਈ ਨਾਮੋ ਨਿਸ਼ਾਨ ਨਹੀਂ ਹੈ।
ਮੈਂ ਕੈਮਰਾਮੈਨ ਨੂੰ ਤਸਵੀਰਾਂ ਨਾਲ ਨਾਲ ਸਾਂਝੀਆਂ ਕਰੋ ਪਾਣੀ ਦੀਆਂ। ਸੋ ਪਾਣੀ ਚਾਰੋਂ ਬੰਨੇ ਜਿਹੜਾ ਵਾ ਜੀ, ਪੈਲੀਆਂ ਭਰੀਆਂ ਪਈਆਂ ਵਾ, ਫਸਲ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਫਸਲ ਦਾ ਭਾਜੀ।
ਕੋਈ ਵੱਟ ਬੰਨਾ ਨਹੀਂ ਰਿਹਾ, ਕੋਈ ਸੜਕ ਨਹੀਂ ਰਹੀ।
ਹਾਂ
ਸੜਕ ਦੇ ਉੱਤੇ ਅਸੀਂ ਇਸ ਵੇਲੇ ਖੜੋਤੇ ਨੇ, ਉੱਥੇ ਪਾਣੀ ਪੱਟ ਪੱਟ ਹੈ ਔਰ ਆਓ ਜਾਈ ਬਿਲਕੁਲ ਠੱਪ ਹੈ।
ਹੂੰ ਬਿਲਕੁਲ ਠੱਪ ਹੋ ਗਈ ਹੈ ਜੀ। ਇਹ ਤਾਂ ਵੱਡਾ ਹੀ ਨੁਕਸਾਨ ਆ ਭਾਜੀ, ਇਲਾਕੇ ਦਾ ਵੀ ਨੁਕਸਾਨ ਬੜਾ ਹੋਇਆ ਨਾ ਜੀ।
ਹੈਲੋ, ਉਹ ਭਾਅ ਜੀ, ਨੁਕਸਾਨ ਤਾਂ ਬਹੁਤ ਜ਼ਿਆਦਾ ਵਾ ਅਤੇ ਹੁਣ ਕਰਨਾ ਕੀ ਚਾਹੀਦਾ?
ਹਾਂ
ਸਰਕਾਰ ਨੂੰ ਕੁਛ ਸੋਚਣਾ ਚਾਹੀਦਾ ਵੀ ਕੀ ਕਰਨਾ, ਕੀ ਨਹੀਂ ਕਰਨਾ।
ਬਿਲਕੁਲ ਬਿਲਕੁਲ ਜੀ, ਹੂੰ
ਨੁਕਸਾਨ ਤਾਂ ਫਸਲ ਦਾ ਵੀ ਹੋਣ ਡਿਆ ਦਾ ਅਤੇ ਹੋ ਸਕਦਾ ਘਰਾਂ ਦਾ ਵੀ ਹੋ ਜੇ ਥੋੜ੍ਹਾ ਬਹੁਤਾ,
ਬਿਲਕੁਲ ਜੀ। ਆ ਹੋਇਆ ਵੀ ਆ ਭਾਜੀ, ਸ਼ਹਿਰ ਵਿੱਚ ਵੀ ਬੜਾ ਹੋਇਆ ਵਾ, ਕਈ ਜਗ੍ਹਾ ਤੇ ਜਿਹੜੇ ਕੱਚੇ ਮਕਾਨ ਹੀ ਜਿਹੜੇ ਜਾਂ ਮਾੜੇ ਹੀ ਮਕਾਨ ਟੁੱਟ ਗਏ ਆ।
ਤੁਹਾਡੇ ਘਰਾਂ ਦਾ ਵੀ ਹੋਣਾ ਹੋ ਗਿਆ ਹੋਣਾ ਥੋੜ੍ਹਾ ਬਹੁਤਾ।
ਹਾਂਜੀ ਹਾਂਜੀ,
ਅਤੇ ਸਰਕਾਰ ਨੂੰ ਸਾਡੇ ਬਾਰੇ ਕੁਛ ਨਾ ਕੁਛ ਸੋਚਣਾ ਚਾਹੀਦਾ।
ਇਹ ਇਹ ਤਾਂ ਪੂਰਾ ਰੋਡ ਹੀ ਮੈਂ ਦੇਖ ਰਿਹਾ ਭਾਜੀ, ਪਿੱਛੋਂ ਗੁਰਦਾਸਪੁਰ ਤੋਂ ਲੈ ਕੇ ਤੇ ਬਹਿਰਾਮਪੁਰ ਸਾਰਾ ਰੋਡ ਹੀ ਸਾਰਾ ਭਰ ਗਿਆ ਹੈ ਨਾ, ਡੱਕਾ ਲੱਗ।
ਪੂਰਾ ਹੀ ਹੈ, ਪੂਰਾ ਰੋਡ ਹੈ ਜੀ, ਰੋ ਪੂਰਾ। ਦੋ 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 ਜਗ੍ਹਾ ਛੱਡ ਕੇ ਵਿੱਚੋਂ ਥੋੜ੍ਹੀ ਥੋੜ੍ਹੀ ਤੇ ਅੱਗੇ ਸਭ ਪਾਣੀ ਪਾਣੀ ਹੈ।
ਕਈ ਜਗ੍ਹਾ ਤੋਂ ਭਾਜੀ ਰੋਡ ਇਹ ਟੁੱਟ ਵੀ ਗਿਆ ਵਾ। ਹਾਂ, ਆ ਜਿਹੜੀ ਤੇ ਪੁਲੀ ਹੈ ਨਾਲ, ਪੁਲੀ ਦਾ ਵੀ ਭਾਜੀ ਵਹਿਣ ਦਾ ਡਰ ਆ।
ਹਾਂਜੀ, ਆਹ ਪੁਲੀ ਦਾ ਬਹਿਣ ਦਾ ਡਰ ਹੈ ਜੀ। ਇਹ ਮੈਨੂੰ ਮੈਂ ਦਾ ਵੀ ਸ਼ਾਇਦ ਕੱਢੇ ਨਾ ਚੌਵੀ ਘੰਟੇ, ਅੱਗੋਂ ਗਿਰਨ ਲੱਗ ਪਈਆਂ ਨੇ ਵੱਟੇ ਤੇ ਬੱਟੇ।
ਹਾਂ ਬਿਲਕੁਲ, ਨੁਕਸਾਨ ਦੇਖੋ ਵੱਡਾ ਹੋ ਸਕਦਾ ਵਾ ਜੀ, ਕਿਤੇ ਨਾ ਕਿਤੇ ਨੁਕਸਾਨ ਵੱਡਾ ਹੋ ਸਕਦਾ ਵਾ।
ਹਾਂਜੀ।
ਸੋ ਭਾਜਪਾ ਤੋਂ ਮੈਡਮ ਵੀ ਆ ਜੀ, ਇਹ ਮੈਡਮ ਜਿਹੜਾ ਵਾ ਮੁਆਇਨਾ ਕਰ ਰਹੇ ਨੇ, ਮੌਕੇ ਤੇ ਜਾ ਰਹੇ ਨੇ, ਲੋਕਾਂ ਨੂੰ ਮਿਲਦੇ ਪਏ ਨੇ, ਗੱਲਬਾਤ ਕਰ ਰਹੇ ਨੇ। ਮੈਡਮ, ਨੁਕਸਾਨ ਕਾਫੀ ਹੋ ਗਿਆ ਦੇਖਿਆ ਜਾਵੇ, ਜ਼ਿਮੀਂਦਾਰਾਂ ਦੇ ਬਹੁਤ ਜ਼ਿਆਦਾ ਹੋ ਗਿਆ ਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੇਖੋ ਜੀ, ਮੈਂ ਗਈ ਸੀਗੀ ਇੱਧਰ, ਮੈਂ ਕਿਹਾ ਮਕੌੜੇ ਪੱਤਣ ਵੱਲ ਜਾਂਦੇ ਹਾਂ, ਝਬਕਰੇ ਮਰਾੜੇ ਵੱਲ ਜਾਂਦੇ ਹਾਂ, ਪਰ ਉੱਥੋਂ ਵਾਪਸ ਆ ਗਿਆ, ਪਾਣੀ ਬਹੁਤ ਜ਼ਿਆਦਾ ਚੜ੍ਹਿਆ।
ਹੂੰ
ਮੈਂ ਤਾਂ ਇਸ ਕਰਕੇ ਗਈ ਸੀਗੀ, ਮੈਂ ਕਿਹਾ ਦੇਖਦੇ ਹਾਂ ਲੋਕਾਂ ਨੂੰ ਕੁਛ ਨਾਲ ਲੈਂਦੇ ਹਾਂ ਅਤੇ ਲੰਗਰ ਦਾ ਕੋਈ ਪ੍ਰਬੰਧ ਕਰਦੇ ਹਾਂ, ਪਰ ਲੰਗਰ ਪਹੁੰਚਾਇਆ ਨਹੀਂ ਜਾ ਸਕਣਾ, ਕਿਉਂਕਿ ਜੇ ਪੱਕ ਵੀ ਜਾਂਦਾ ਤਾਂ ਉਹਨੂੰ ਪਹੁੰਚਾਉਣਾ ਕਿਵੇਂ ਆ, ਉਹਦੀ ਕੋਈ ਬਹੁਤ ਵੱਡੀ।
ਬਿਲਕੁਲ ਬਿਲਕੁਲ ਜੀ। ਜਾਂ ਪ੍ਰਸ਼ਾਸਨ ਕੋਈ ਹੈਲਪ ਕਰੇ ਤਾਂ ਫਿਰ ਕੋਈ ਹੱਲ ਹੋ ਸਕਦਾ ਨਾ ਜੀ।
ਹਾਂ, ਨਹੀਂ, ਪ੍ਰਸ਼ਾਸਨ ਤਾਂ ਹਾਲੇ ਇਹੀ ਹੈ ਨਾ ਕਿ ਕੋਈ ਮਤਲਬ ਉੱਪਰੋਂ ਦੀ ਜਾਂ ਹੈਲੀਕਾਪਟਰ ਰਸਤੇ ਕੋਈ ਚੀਜ਼, ਇਹ ਪ੍ਰਸ਼ਾਸਨ ਹੀ ਕਰ ਸਕਦਾ ਹੈ, ਠੀਕ ਹੈ ਨਾ?
ਜਾਂ ਪਿੱਛੋਂ ਪਿੱਛੋਂ ਬਣਾ ਕੇ ਲਿਆਂਦਾ ਜਾਏ ਤੇ ਫਿਰ।
ਉਹ ਅਸੀਂ ਤੁਸੀਂ ਤਾਂ ਇੱਕ ਮਦਦ ਕਰ ਸਕਦੇ ਹਾਂ ਕਿ ਨਾਲ ਹੈਲਪ ਲਈ ਅੱਗੇ ਆ
ਬਿਲਕੁਲ ਜੀ ਬਿਲਕੁਲ।
ਹੁਣ ਦੇਖੋ, ਇਹ ਪੰਜ ਕਿਲੋਮੀਟਰ ਦਾ ਏਰੀਆ ਹੈ, ਇੱਕੋ ਹੀ ਬਣਿਆ ਪਿਆ।
ਸਕਦੇ ਹਾਂ। ਇਸ ਕਰਕੇ ਕਿਉਂਕਿ ਲੋਕਾਂ ਦੇ ਬਹੁਤ ਮਾੜੇ ਹਾਲਾਤ ਨੇ, ਜੋ ਹਾਲਾਤ ਦੇਖੇ ਆ ਤਰਸਯੋਗ ਹਾਲਾਤ ਨੇ। ਅਤੇ ਗੱਡੀ ਸਾਡੀ ਗਈ ਆ ਬਾਹਮਣੀ ਤੱਕ ਅਸੀਂ ਗਏ ਹਾਂ।
ਗੱਡੀ ਤੁਹਾਡੀ ਕਿੱਥੋਂ ਗਈ ਮੈਡਮ?
ਨਹੀਂ ਨਹੀਂ, ਪਹਿਲਾਂ ਅਸੀਂ ਗਏ ਹਾਂ ਤਾਰਾਗੜ੍ਹ, ਤਾਰਾਗੜ੍ਹ ਤੋਂ ਅਸੀਂ ਆਉਣ ਲੱਗੇ ਹਾਂ ਬ੍ਰਹਮਪੁਰ, ਅਤੇ ਉੱਥੋਂ ਬਾਹਮਣੀ ਤੋਂ ਸਾਨੂੰ ਵਾਪਸ ਜਾਣਾ ਪਿਆ, ਕਿਉਂਕਿ ਬਾਹਮਣੀ ਪਾਣੀ ਜਿਹੜਾ ਨਾ ਉਹ ਗਲ ਗਲ ਤੱਕ ਸੀਗਾ।
ਹੂੰ ਹੂੰ ਅੱਛਾ ਜੀ,
ਉੱਥੋਂ ਵਾਪਸ ਗਏ, ਉੱਥੋਂ ਫਿਰ ਦੀਨਾ ਨਗਰ ਆਏ, ਦੀਨਾ ਨਗਰ ਤੋਂ ਅਸੀਂ ਬ੍ਰਹਮਪੁਰ ਆਏ, ਬ੍ਰਹਮਪੁਰ ਤੋਂ ਅਸੀਂ ਫਿਰ ਉਹ ਝਬਕੇ ਮਰਾੜੇ ਵੱਲ ਗਏ ਅਤੇ ਅਸੀਂ ਜਿਹੜੀ ਬਾਹਮਣੀ ਵਾਲੀ ਹੈਗੀ ਆ ਪੁਲ ਆ, ਪੁਲ ਤੋਂ ਅੱਗੇ ਤੱਕ ਅਸੀਂ ਗਏ ਹਾਂ, ਜਿੱਥੇ ਪਾਣੀ ਬਹੁਤ ਜ਼ਿਆਦਾ ਕਰੋਸਿੰਗ ਸੀਗੀ, ਗਲ ਗਲ ਤੱਕ ਪਾਣੀ ਸੀ। ਉੱਥੋਂ ਅਸੀਂ ਵਾਪਸ ਆ ਗਏ ਕਿਉਂਕਿ ਲੋਕਾਂ ਨੇ ਸਾਨੂੰ ਕਿਹਾ ਕਿ ਜਦੋਂ ਤੁਸੀਂ ਵਾਪਸ ਆਓਗੇ ਪਾਣੀ ਚੜ੍ਹ ਰਿਹਾ, ਟਾਈਮ ਟੂ ਟਾਈਮ ਪਾਣੀ ਜ਼ਿਆਦਾ ਚੜ੍ਹ ਰਿਹਾ ਆ ਅਤੇ ਇਸ ਕਰਕੇ ਤੁਹਾਡੇ ਕੋਲ ਵਾਪਸ ਆਉਣਾ ਮੁਸ਼ਕਿਲ ਹੋ ਜਾਣਾ ਜੇ।
ਸੜਕਾਂ ਤੇ ਮੈਡਮ ਦੇਖਿਆ ਮੈਂ, ਰੋਡ ਤੇ ਤਕਰੀਬਨ ਜਿਹੜੇ ਆ ਜੀ ਸਾਰੇ ਵਹਿ ਗਏ ਆ ਨਾ ਜੀ ਪਾਣੀ ਦੇ ਵਿੱਚ, ਰੁੜ ਗਏ ਆ ਸਾਰੇ।
ਹਾਂਜੀ ਹਾਂਜੀ ਰੋਡ ਬਿਲਕੁਲ ਬਹਿ ਗਏ ਨੇ ਅਤੇ ਕਿਸੇ ਦੀ ਵੀ ਕੋਈ ਸਿਕਿਉਰਿਟੀ ਨਹੀਂ ਹੈ ਕਿਉਂਕਿ ਰੋਡ ਇੰਨੇ ਕੁ ਜ਼ਿਆਦਾ ਖਰਾਬ ਹੋ ਗਏ, ਕਿਸੇ ਵੇਲੇ ਵੀ ਕੋਈ ਡਿੱਗ ਸਕਦਾ, ਕਿਸੇ ਵੇਲੇ ਵੀ ਕਿਸੇ ਦੀ ਗੱਡੀ ਉਲਟ ਸਕਦੀ ਆ।
ਹੂੰ ਬਿਲਕੁਲ।
ਇੱਦਾਂ ਦੇ ਹਾਲਾਤ ਹੋ ਗਏ ਨੇ, ਤਰਸਯੋਗ ਹਾਲਾਤ ਹੋ ਗਏ ਨੇ ਜੋ ਪਿੰਡਾਂ 'ਚ।
ਤੇ ਇੱਥੇ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਵੀ ਥੋੜ੍ਹਾ ਸੁਚੇਤ ਕਰਨਾ। ਮੈਂ ਦੇਖ ਰਿਹਾ ਪਿੱਛੇ ਗੱਲਬਾਤ ਕੀਤੀ, ਕਹਿੰਦੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਜੀ। ਉਹਨਾਂ ਦਾ ਫਰਜ਼ ਬਣਦਾ ਨਾ ਆ ਕੇ ਘੱਟੋ ਘੱਟ ਲੋਕਾਂ ਨੂੰ ਅਗਾਹ ਕਰਨਾ ਜੀ।
ਨਹੀਂ ਦੇਖੋ, ਇਸ ਵੇਲੇ ਇਸ ਵੇਲੇ ਜਿਹੜੀ ਮੌਜੂਦਾ ਪਾਰਟੀ ਆ ਉਹਦਾ ਕੰਮ ਉਹ ਬਣਦਾ ਹੈ ਕਿ ਪ੍ਰਸ਼ਾਸਨ ਦੇ ਸਿਰ 'ਤੇ ਚੜ੍ਹੇ।
ਬਿਲਕੁਲ ਜੀ।
ਠੀਕ ਹੈ ਜੀ, ਜੋ ਵੀ ਕੰਮ ਹੋਣਾ ਵੈ ਉਹ ਪ੍ਰਸ਼ਾਸਨ ਦੇ ਸਿਰ 'ਤੇ ਚੜ੍ਹ ਕੇ ਔਰ ਉਹਨਾਂ ਨੂੰ ਖਿੱਚ ਕੇ ਫੇਰ ਕਰਵਾਉਣਾ ਪੈਣਾ ਅਤੇ ਉਹ ਮੇਰਾ ਖਿਆਲ ਆ ਕੋਈ ਇੰਟਰਸਟ ਨਹੀਂ ਲਿਆ। ਜਾਂ ਇੱਧਰੋਂ ਹਲਕਾ ਇੰਚਾਰਜ ਆ, ਉਹ ਵੀ ਮੇਰਾ ਖਿਆਲ ਆ ਉੱਥੇ ਪੁਲ ਦੇ ਉੱਤੇ ਫੋਟੋ ਖਿਚਾ ਰਹੇ ਨੇ, ਕੋਈ ਮੰਤਰੀ ਆਇਆ ਦਾ, ਸਿਰਫ ਫੋਟੋ ਸੈਸ਼ਨ ਹੋ ਰਿਹਾ, ਇੱਕ ਬੈਨਰ ਲਗਾਇਆ ਦਾ ਕਿਸੇ ਨੇ ਅਤੇ ਉਹ ਫੋਟੋ ਸੈਸ਼ਨ ਹੋ ਰਿਹਾ।
ਮਤਲਬ ਗਰਾਊਂਡ ਤੇ ਕੰਮ ਕੋਈ ਨਹੀਂ ਹੋ ਰਿਹਾ।
ਗਰਾਊਂਡ ਲੈਵਲ 'ਤੇ ਕੋਈ ਕੰਮ ਨਹੀਂ ਲੱਭ ਰਿਹਾ, ਫੋਟੋ ਸੈਸ਼ਨ ਹੋ ਰਿਹਾ ਆ। ਉਹ ਇਹੀ ਆ ਕਿ ਇਸ ਇਸ ਟਾਈਮ ਦੀ, ਇਸ ਦੁੱਖ ਦੀ ਘੜੀ 'ਚ ਜਿਹੜੀ ਪਰਮਾਤਮਾ ਵੱਲੋਂ ਕੁਦਰਤੀ ਆਪਦਾ ਪੈ ਗਈ ਆ, ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਨੂੰ ਸਹਿਯੋਗ ਕਰੋ, ਲੋਕਾਂ ਨੂੰ ਲਵੋ ਔਰ ਜਿੱਥਾਂ ਕਿਸੇ ਮਾੜੇ ਦੇ ਅੱਗੇ ਜਿਹਦਾ ਘਰ ਟੁੱਟ ਗਿਆ ਆ ਉਹਦੇ ਜਾ ਕੇ ਘਰ ਬਣਾਓ, ਉਹਨੂੰ ਕੋਈ ਆਸਰਾ ਦੇਵੋ। ਜਿਹਦੀ ਜਿਹਦੇ ਰੋਟੀ ਪਕਾਉਣ ਲਈ ਜਗ੍ਹਾ ਨਹੀਂ ਰਹੀ ਉਹਨੂੰ ਰੋਟੀਆਂ ਪਹੁੰਚਾਓ। ਕੰਮ ਇਹ ਆ ਵੀਰ ਜੀ ਕਰਨ ਵਾਲਾ ਇਸ ਵੇਲੇ, ਇਸ ਸਮੇਂ ਦੀ ਲੋੜ ਇਹੀ ਕਹਿੰਦੀ ਆ।
ਜ਼ਰੂਰੀ ਹੈ ਜੀ, ਸਮੇਂ ਦੀ ਲੋੜ ਆ।
ਸੋ ਇਹ ਆ ਕਿ ਪ੍ਰਸ਼ਾਸਨ ਕੋਲੋਂ ਕੰਮ ਕਰਾਉਣਾ ਜਿਹੜਾ ਮੌਜੂਦਾ ਸਰਕਾਰ ਦਾ ਕੰਮ ਆ।
ਬਿਲਕੁਲ
ਮੌਜੂਦਾ ਸਰਕਾਰ ਕੋਲ ਫੰਡ ਵੀ ਬਹੁਤ ਨੇ ਅਤੇ ਜੇ ਫੰਡ ਆਉਂਦੇ ਨੇ ਉਹਨਾਂ ਫੰਡ ਨੂੰ ਲਾਉਣਾ ਚਾਹੀਦਾ ਆ।
ਸਰਕਾਰੀ ਮਸ਼ੀਨਰੀ ਸਾਇਲੈਂਸ ਹੈ ਬਿਲਕੁਲ।
ਹਾਂਜੀ,
ਹਾਂ।
ਸਰਕਾਰੀ ਮਸ਼ੀਨਰੀ ਇਸ ਸਮੇਂ ਸਾਇਲੈਂਸ ਹੈ। ਲੋਕਾਂ ਦੇ ਹਾਲਾਤ ਤੋਂ ਆਪ ਖੁਦ ਹੀ ਦੇਖੋ, ਕੋਈ ਐਸਾ ਕੋਈ ਮਦਦ ਵਾਲੀ ਕੋਈ ਗੱਲ ਨਹੀਂ ਹੈ।
ਬਿਲਕੁਲ ਬਿਲਕੁਲ ਜੀ।
ਸਭ ਤੋਂ ਵੱਡਾ ਮਸਲਾ ਇਸ ਲਈ ਰੋਟੀ ਦਾ ਹੈ, ਫਿਰ ਪਾਣੀ ਦਾ ਹੈ, ਬਾਕੀ ਗੱਲਾਂ ਬਾਅਦ ਦੀਆਂ।
ਰੋਟੀ ਦਾ ਲੋਕ ਲੋਕ ਆਪਣੇ ਲੈਵਲ ਤੇ ਜਿਹੜੀ ਕਰ ਰਹੇ ਨੇ, ਇੱਕ ਦੂਜੇ ਦੀ ਮਦਦ ਕਰ ਰਹੇ, ਇਸ ਤੋਂ ਇਲਾਵਾ ਕੁਝ ਨਹੀਂ ਹੈਗਾ ਮੈਂ ਦੇਖ ਰਿਹਾ। ਸੋ ਦੇਖੋ ਇਹ ਹਾਲਾਤ ਆ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਆ ਜੀ। ਤਕਰੀਬਨ ਜਿਹੜਾ ਵਾ ਲੋਕ ਖੁਦ ਹੀ ਜਦੋਜਹਿਦ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਕਿ ਪਹਿਲ ਕਦਮੀ ਕਰਕੇ ਜਿਹੜਾ ਵਾ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਸੋ ਇਸ ਸਾਈਡ ਦਿਖਾਓ ਭਾਜੀ, ਤਕਰੀਬਨ ਜਿਹੜਾ ਵਾ ਪੈਲੀਆਂ ਸਾਰੀਆਂ ਡੁੱਬ ਗਈਆਂ ਪਾਣੀ ਦੇ ਵਿੱਚ ਜੀ, ਔਰ ਸੜਕਾਂ ਜਿਹੜੀਆਂ ਵਾ ਰੁੜ ਗਈਆਂ ਵਾ, ਔਰ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਹੋ ਗਏ ਨੇ ਜੀ। ਇਹ ਸੋ ਤੁਹਾਨੂੰ ਗੁਰਦਾਸਪੁਰ ਦੇ ਬਹਿਰਾਮਪੁਰ ਇਲਾਕੇ ਦੇ ਹਾਲਾਤ ਦਿਖਾ ਰਹੇ ਹਾਂ। ਸੋ ਉਸ ਤੋਂ ਅੱਗੇ ਵੀ ਚੱਲਾਂਗੇ ਆਪਾਂ। ਸੋ ਕਾਫੀ ਸਾਨੂੰ ਵੀ ਸੇਫਟੀ ਦੀ ਲੈ ਕੇ ਚੱਲਣਾ ਪੈਂਦਾ ਜੀ, ਕਿਉਂਕਿ ਹਾਲਾਤ ਮਾੜੇ ਨੇ। ਸੜਕਾਂ ਤੋਂ ਗੱਡੀਆਂ ਸੀ ਇਹ ਬਹਿਰਾਮਪੁਰ ਪਹੁੰਚੇ ਆ ਤਾਂ ਬੜੇ ਔਖੇ ਹੋ ਗਏ ਰੋਡ ਤੋਂ ਲੰਘੇ ਆ ਜੀ, ਕਿਉਂਕਿ ਬਹੁਤ ਜ਼ਿਆਦਾ ਮਾੜੇ ਸੀ ਰੋਡ ਦੇ ਹਾਲਾਤ ਜੀ। ਸੋ ਕੁਝ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਜੀ। ਬਹਿਰਾਮਪੁਰ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ। ਪਾਣੀ ਦੇਖੋ ਕਿੰਨੀ ਤੇਜ਼ ਰਫ਼ਤਾਰ ਨਾਲ ਜਿਹੜਾ ਆ ਰਿਹਾ ਵਾ, ਔਰ ਇਹ ਪਾਣੀ ਜਿਹੜਾ ਇਸੇ ਥੱਲਿਓਂ ਜਿਹੜੇ ਪੁਲ ਵਾ ਜੀ, ਯਾਨੀ ਕਿ ਸੜਕ ਦੇ ਨੀਚੇ ਤੋਂ ਪਾਣੀ ਜਾ ਰਿਹਾ ਵਾ। ਔਰ ਇੱਥੋਂ ਲੋਕਲ ਜਿਹੜੇ ਵਸਨੀਕ ਦੱਸ ਰਹੇ ਨੇ ਵੀ ਇਸ ਪੁਲੀ ਦਾ ਵੀ ਹਾਲਾਤ ਜਿਹੜੇ ਮਾੜੇ ਨੇ, ਕਿਉਂਕਿ ਦੇਖੋ ਪੁਰਾਣੀਆਂ ਬਣੀ ਦੀਆਂ ਪੁਲੀਆਂ ਵਾ। ਇਹ ਦੇਖੋ ਤੁਸੀਂ, ਇਹ ਤਕਰੀਬਨ ਜਿਹੜੀ ਜੜੀ ਬੂਟੀ ਆ ਇਹ ਲੋਕ ਖੁਦ ਹੀ ਕੱਢ ਰਹੇ ਆ।
ਲੋਕਾਂ ਨੇ ਆਪ ਹੀ ਕੱਢੀ ਹੈ ਕਿ ਪਾਣੀ ਜਿਹੜਾ ਵਾ ਨਿਕਲ ਜੇ ਇਸ ਵਿੱਚੋਂ, ਕਿਉਂਕਿ ਜੇ ਪਾਣੀ ਜ਼ਿਆਦਾ ਸਟਾਕ ਹੋ ਗਿਆ ਤਾਂ ਫਿਰ ਨੁਕਸਾਨ ਕਰੇਗਾ ਜੀ। ਸੋ ਇਸ ਸਾਈਡ ਵੀ ਦਿਖਾ ਦੇਣੇ ਤੁਹਾਨੂੰ। ਸੋ ਭਾਜੀ, ਇਹ ਖੁਦ ਹੀ ਆਪੇ ਤੁਸੀਂ ਕੱਢ ਰਹੇ ਹੋ, ਸਾਰਾ ਸਫਾਈ ਕਰ ਰਹੇ ਦੀ?
ਵੈਸੇ ਲੱਗੇ ਮਾੜੀ ਮੋਟੀ।
ਆ ਚਲੋ ਜਦੋਂ ਜਹਿਦ ਕਰ ਰਹੇ ਹੋ ਨਾ, ਸਮੇਂ ਦੀ ਜ਼ਰੂਰਤ ਵੀ ਹੈਗੀ ਕਿਤੇ ਨਾ ਕਿਤੇ ਭਾਜੀ।
ਆਹੋ ਜੀ, ਮਾੜਾ ਮੋਟਾ ਤੇ ਕਰਾਂਗੇ ਜੀ ਫਿਰ। ਹਾਂਜੀ।
ਤੇ ਪ੍ਰਸ਼ਾਸਨ ਦਾ ਕੋਈ ਪਹੁੰਚਿਆ ਬੰਦਾ ਇੱਥੇ ਭਾਜੀ?
ਨਹੀਂ, ਅਸੀਂ ਤਾਂ ਦੇਖਿਆ ਨਹੀਂ ਜੀ।
ਕਿਸੇ ਨੇ ਸਫਾਈ ਨਹੀਂ ਕੀਤੀ?
ਨਹੀਂ।
ਇਹ ਸਫਾਈ ਪਹਿਲਾਂ ਹੋਣੀ ਚਾਹੀਦੀ ਹੈ ਨਾ ਭਾਜੀ? ਹਾਂਜੀ।
ਪਹਿਲਾਂ ਪਹਿਲਾਂ ਜੀ, ਪਹਿਲਾਂ।
ਕਿ ਇਹ ਭਾਜੀ ਕੋਈ ਨੋਮਨੀ ਹੈ, ਕੋਈ ਨਾਲਾ ਵਾ ਜਾਂ ਕੀ ਹੈ?
ਇਹ ਸੇਮ ਹੈ ਜੀ, ਸਾਰੇ ਪਿੰਡਾਂ ਜਿੰਦਰ ਨਗਰ ਤੋਂ ਲੈ ਕੇ ਬਹਿਰਾਮਪੁਰੇ ਸਾਰੇ ਪਿੰਡਾਂ 'ਚ ਸੇਮ ਹੈ।
ਅੱਛਾ ਅੱਛਾ ਜੀ, ਠੀਕ ਠੀਕ ਹੈ।
ਹਾਂਜੀ।
ਸੋ ਦੇਖੋ, ਇਹ ਇੱਥੇ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਕਿ ਇਹ ਪਹਿਲਾਂ ਸਫਾਈ ਕੀਤੀ ਜਾਂਦੀ ਤੇ ਤਾਂ ਜੋ ਕੋਈ ਦਿੱਕਤ ਨਾ ਆਉਂਦੀ ਹੈ ਨਾ।
ਹਾਂ, ਪਹਿਲਾਂ ਹੁੰਦੀ। ਹਾਂਜੀ, ਬਰਸਾਤ ਤੋਂ ਪਹਿਲੇ ਹੁੰਦੀ।
ਬਰਸਾਤ ਤੋਂ ਪਹਿਲਾਂ ਸਫਾਈ ਹੁੰਦੀ ਤੇ ਇਹ ਹਾਲਾਤ ਨਾ ਅੱਜ ਬਣਦੇ।
ਜੀ। ਹਾਂਜੀ।
ਸੋ ਇਹ ਹੁਣ ਦੇਖੋ, ਜਿਹੜੇ ਲੋਕਲ ਇੱਥੋਂ ਵਸਨੀਕ ਨੇ ਜੀ, ਉਹ ਖੁਦ ਹੀ ਜਿਹੜੀ ਜਦੋਜਹਿਦ ਕਰਕੇ ਇਹ ਜੜੀ ਬੂਟੀ ਜਿਹੜੀ ਵਿੱਚੋਂ ਕੱਢਦੇ ਪਏ ਨੇ, ਕਿਉਂਕਿ ਆਪ ਬੂਟੀ ਕੱਢੀ ਜਾਏਗੀ ਤੇ ਪਾਣੀ ਜਿਹੜਾ ਨਿਕਾਸ ਹੋ ਜਾਏਗਾ ਜੀ, ਜੋ ਮੇਨ ਕਾਰਨ ਹੈ ਜੀ ਇਹਦਾ।
ਚਲੋ ਮਾੜੀ ਮੋਟੀ ਤੁਰਦੀ ਹੈ। ਵਿਕਾਸ ਹੋ ਜਾਏਗਾ।
ਸੋ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਧਿਆਨ ਦਿੱਤਾ ਜਾਵੇ ਔਰ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੂੰ ਦੂਰ ਕੀਤਾ ਜਾਵੇ ਔਰ ਪਹਿਲ ਦੇ ਆਧਾਰ ਤੇ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।